ਅੱਛਾ, ਇਹ ਵੀ ਝੋਨਾ ਤੁਹਾਡਾ?
ਝੋਨਾ ਸਾਡਾ ਜੀ।
ਹਾਂ, ਰੈਸਕਿਊ ਕਰਨ ਆਏ ਆ ਜੀ ਹੁਣ ਇਹਨਾਂ ਨੂੰ ਇੱਕ ਡੇਰੇ ਤੇ। ਕਿੰਨੇ ਜਾਣੇ ਟੋਟਲ ਤੁਸੀਂ? ਚਾਰ ਜਾਣੇ ਹਨਾ? ਪੰਜ, ਛੇ, ਛੇ ਜਾਣੇ, ਛੇ।
ਮੈਂ ਮੈਂ ਤੇ ਟੂਬ ਤੇ ਭਾਜੀ ਆ ਜਾਵਾਂਗਾ, ਟੂਬ ਹੈਗੀ ਮੇਰੇ ਕੋਲ।
ਤਾਂ ਅੱਛਾ, ਟੂਬ ਤੇ ਆ ਜਾਓਗੇ ਤੁਸੀਂ? ਟੂਬ ਤੇ ਆ ਜਾਓ ਤੁਸੀਂ। ਟੂਬ ਤੇ ਕਾਹਤੋਂ ਆਉਣਾ? ਵਿੱਚ ਬੈਠੋ ਤੁਸੀਂ। ਕੋਈ ਨੀ, ਕੋਈ ਨੀ, ਵਿੱਚ ਬੈਠੋ, ਤੁਹਾਨੂੰ ਲੈ ਕੇ ਜਾਣਾ। ਟੂਬ ਰਹਿਣ ਦਿਓ ਤੁਸੀਂ। ਟੂਬ ਟੂਬ ਉਦਾਂ ਨਾਲ ਲੈ ਲਓ ਨਾ ਜੇ ਮੁੜ ਜਾਣਾ।
ਉਹਨੂੰ ਦੇ ਦਿੰਦੇ ਆ।
ਤੇ ਇਹ ਬਾਈ ਜੀ, ਜਦੋਂ ਤੁਹਾਨੂੰ ਬਾਈ ਜੀ, ਬਾਈ ਜੀ ਕਿੰਨਾ ਝੋਨਾ ਇੱਥੇ?
ਉਹਦੇ ਸਾਡਾ ਇੱਥੇ ਮੇਰਾ ਪੰਜਾਹ ਕਿੱਲੇ ਆ ਤੇ ਪੰਜਾਹ ਕਿੱਲੇ ਮੇਰੇ ਦੂਜੇ ਭਰਾ ਦਾ, ਸੱਠ ਕੇ ਸੌ ਕਿੱਲਾ ਝੋਨਾ ਜੀ ਸਾਡਾ ਇੱਥੇ।
ਬਾਈ ਜੀ, ਕਿੰਨਾ ਝੋਨਾ ਇੱਥੇ? ਇੱਥੇ।
ਹਾਂਜੀ।
ਤੇ ਦਰਦ ਸੁਣਿਓ, ਮੈਂ ਕਿਹਾ ਬਾਈ ਨੂੰ ਕਿਹਾ ਵੀ ਐਡਵਾਈਜ਼ਰੀ ਹੋ ਗਈ, ਸਭ ਕੁਝ ਹੋ ਗਿਆ, ਵੀ ਆ ਜਾਓ ਨਿਕਲਿਓ, ਵੀ ਤੁਸੀਂ ਕਿਉਂ ਨਹੀਂ ਨਿਕਲੇ, ਵੀ ਅਸੀਂ ਆਏ। ਤੇ ਬਾਈ ਦੱਸਦਾ, ਬਾਈ ਤੂੰ ਦੱਸੀ ਮੂੰਹੋਂ ਵੀ ਕਿਉਂ ਨਹੀਂ ਨਿਕਲਿਆ ਤੂੰ? ਕਹਿਣਾ ਪੜਾ।
ਨਿਕਲਣਾ ਸਰ ਕਿੱਧਰ ਹੈ, ਜਦੋਂ ਸਾਡੀਆਂ ਅਹ, ਖਾਦਾਂ ਦਵਾਈਆਂ ਵੀ ਇੱਥੇ ਫਸ ਗਈਆਂ, ਝੋਨਾ ਪੱਕਾ ਸਾਡਾ ਬਰਬਾਦੀ ਹੋਣ ਦੀ, ਅਸੀਂ ਜਾਈਏ ਕਿੱਧਰ? ਅਸੀਂ ਤੇ ਮਰਨਾ, ਅਸੀਂ ਤੇ ਮਰਨ ਵਾਸਤੇ ਇੱਥੇ ਆਏ ਆ ਪਾਣੀ 'ਚ।
ਆ ਸੂਰ ਪੈਂਦਾ ਇਧਰ ਮਾਰੋ ਆ ਝੋਨੇ ਨੂੰ ਪੈਂਦਾ।
ਵਾਹਿਗੁਰੂ।
ਉਹ
ਆ ਝੋਨਾ
ਝੋਨਾ ਪਾਣੀ
ਝੋਨਾ ਵਾਲਾ ਤੁਹਾਡਾ ਦੀ ਲੈ ਚੱਲੇ।
ਪਲਿਆ ਪਿਆ, ਝੋਨਾ ਦੇ ਆ ਝੋਨਾ ਪਲਿਆ ਪਿਆ, ਝੋਨਾ ਪਿਆ।
ਝੋਨਾ ਦੇਖੋ, ਪੱਕਾ ਝੋਨਾ ਜਿਹੜਾ ਮਰਨ ਦਾ।
ਇਹਨੂੰ ਸੂਰ ਪੈ ਰਿਹਾ ਉੱਪਰੋਂ, ਉਧਰੋਂ ਸੂਰ ਜਾਨਵਰ ਪੈ ਰਿਹਾ ਤੇ ਉਧਰੋਂ ਕੁਦਰਤ ਦੀ ਮਾਰ ਹੈ।
ਸੂਰ ਜਾਨਵਰ ਪੈ ਰਿਹਾ ਬਹੁਤ ਜ਼ਿਆਦਾ। ਹਾਂਜੀ, ਸਾਡੀ ਬਹੁਤ ਬਰਬਾਦੀ ਤਾਂ ਵੀਰ ਇੱਥੇ ਬੈਠੇ ਅਸੀਂ।
ਵਾਹਿਗੁਰੂ। ਤੇ ਤਾਂ ਬੈਠਾ ਸੀ ਇੱਥੇ ਮੇਰਾ ਵੀਰ
ਆਹ ਵੇਖ ਲਓ ਤੁਹਾਡੇ ਸਾਹਮਣੇ ਪੱਕੀ ਫਸਲ ਆ ਜਿਹਦੇ ਜਿਹਦੀ ਰਾਖੀ ਬੈਠੇ ਅਸੀਂ।
ਵੀ ਇਹਨੂੰ ਸੂਰ। ਹੁਣ ਗੱਡੀ ਗੁੱਡੀ ਵਿੱਚੇ ਰਹਿ ਜੂ ਇੱਥੇ?
ਗੱਡੀ ਇੱਥੇ ਵਿੱਚੇ ਰਹਿ ਜੂ, ਲੱਖ ਰੁਪਏ ਦੇ ਵਿੱਚ ਖਾਦ ਦਵਾਈ ਵੇਖ ਲਓ ਤੁਸੀਂ।
ਨਹੀਂ ਪਤਾ ਹੀ ਦੀ ਦੇ ਹੀ।
ਤਰਪਾਲਾਂ ਦੋ ਪਾਈਆਂ ਗੱਡੀ ਤੇ, ਗੱਡੀ ਤੇ ਟੁੱਟ ਕੇ ਐਂਡ, ਗੱਡੀ ਨਹੀਂ ਨਿਕਲੀ।
ਖਾਲ ਦੂਰੀ ਚੱਕ ਕੇ ਸੰਜੂ ਤੇ ਗੱਡੀ 'ਚ ਰੱਖ ਲਈ, ਗੱਡੀ 'ਚ ਪਾਣੀ ਨਾ ਉੜਦਾ, ਗੱਡੀ ਟੁੱਟਾ ਐਂਡ ਤੇ ਗੱਡੀ ਨਿਕਲੀ ਨਹੀਂ।
ਵੇਖ ਲਓ ਵੀਡੀਓ ਬਣਾ ਲਓ।
ਨਹੀਂ ਨਹੀਂ
ਬੰਨੀ ਸੰਗਲ ਨਾਲ ਬੰਦੀ, ਹੱਲਾਂ ਨੇ ਥੱਲੇ ਹੱਲਾਂ ਨਾਲ ਬੰਨਦੀਆਂ।
ਨਹੀਂ ਹਲਾ ਹਲਾ।
ਭਈ, ਆਹ ਹੱਥ ਕਿਵੇਂ ਆਇਆ ਸੀਗਾ ਇਹ?
ਹੱਥ ਸਰ ਮੇਰਾ ਕੱਟਿਆ ਗਿਆ ਸੀ ਸੀਆਰ ਟੋਕੇ ਜੇ ਕਣਕ ਕੁਤਰਨ ਵਾਲੇ।
ਕਣਕ ਉੱਥੋਂ ਆ ਕੇ। ਤੇ ਇਹ ਟਾਹਲੀ ਪਿੰਡ ਦੇ ਵਿੱਚ ਰੈਸਕਿਊ ਕਰਨ ਦੇ ਲਈ ਹੁਣ ਆਏ ਆ।
ਤੁਸੀਂ ਬੈਠੋ।
ਇੱਧਰ ਦਰਿਆ ਆ ਤੇ ਇੱਧਰਲੇ ਪਾਸੇ ਜਿੱਥੋਂ ਅਸੀਂ ਰੈਸਕਿਊ ਕਰਨ ਦੇ ਲਈ ਇਹਨਾਂ ਨੂੰ ਹੁਣ ਲੈ ਕੇ ਸੁਰੱਖਿਅਤ ਥਾਵਾਂ ਤੇ ਜਿਹੜਾ ਪਹੁੰਚਾਵਾਂਗੇ। ਤੇ ਇਹ ਹਾਲਾਤ ਆ ਦੋ ਬੋਟਾਂ ਦੇ ਵਿੱਚ, ਇੱਕ ਇਹ ਡੇਰੇ ਤੋਂ ਦੂਜੇ ਡੇਰੇ। ਕਿਹੜੇ ਪਿੰਡ, ਕਿਹੜੇ ਡੇਰੇ ਤੋਂ ਬੰਦੇ ਲੈਣ ਗਈ ਉਹ ਸਾਡੀ ਦੂਜੀ ਬੋਟ?
ਦੋ ਤੇ ਆ
ਕਿਹਦਾ?
ਹਰਜਿੰਦਰ ਸਿੰਘ ਦਾ।
ਉੱਥੋਂ ਕਿੰਨੇ ਬੰਦੇ ਰੈਸਕਿਊ ਕਰਨ ਗਈ?
ਉੱਥੇ ਦੇ ਬਾਰਾਂ ਕੁ ਬੰਦੇ ਆਏ।
ਬਾਰਾਂ ਬੰਦੇ ਨਾ। ਫਿਰ ਇੱਕ ਗੇੜਾ ਹੋਰ ਲਾਉਨੇ ਇਹਨਾਂ ਨੂੰ ਛੱਡ ਕੇ ਗੇੜਾ ਹੋਰ ਲਾਉਨੇ ਆ। ਆ ਜਾਓ ਫਿਰ, ਆ ਜਾਓ, ਬਿਠਾਓ ਵਿੱਚ ਫਿਰ, ਬਿਠਾਓ ਵਿੱਚ ਬੱਚੇ।
ਆਹ ਟੂਬ ਲੈ ਆਉਣ ਫਿਰ।
ਹਾਂ, ਟੂਬ ਤੇ ਨਹੀਂ ਜਾਣਾ, ਟੂਬ ਨਾਲ ਰੱਖ ਲੈਂਦੇ ਆ।
ਅਜੇ ਪਾਣੀ ਪੂਣੀ ਘਟਿਆ।
ਹਾਂ, ਪਾਣੀ ਘਟਿਆ ਤੋਂ ਉਤਰਨਗੇ। ਇੱਕ ਉਹ ਬੰਦਾ ਆ ਰਿਹਾ ਜੀ। ਇੱਥੇ ਰੁਕ ਜਾ ਯਾਰ, ਉਹ ਨਾ ਗਾਂਹ ਨਾ ਆਈਂ, ਗਾਂਹ ਨਾ ਆਈਂ, ਗਾਂਹ ਨਾ ਆਈਂ, ਇੱਥੇ ਡੂੰਘਾ ਆ।
ਓਏ ਉੱਥੇ ਹੀ ਰੁਕ ਜਾ।
ਓਏ ਕਹੋ ਪਿੱਛੇ ਵੀ ਆ
ਆਉਂਦੇ ਆ ਜਾ ਇੱਥੇ ਜਾਣਾ।
ਉਹ ਨਹੀਂ ਯਾਰ, ਇੱਥੇ ਆ ਗਾੜੀ ਫੇਰ ਪਾਣੀ ਡੂੰਘਾ, ਰਹਿਣ ਦੇ ਉਧਰ ਨੂੰ ਚੱਲੀ।
ਯਾਰ, ਪਾਣੀ ਡੂੰਘਾ ਇੱਥੇ, ਗਾਂਹ ਨਾ ਆਉਣ।
ਵੀਰ, ਉੱਥੇ ਹੀ ਰੁਕ।
ਉਹ ਰੁਕ ਜਾ ਇੱਥੇ ਯਾਰ, ਰੁਕ ਜਾ, ਰੁਕ ਜਾ ਤੇ ਗਾਂਹ ਨਾ ਆਈਂ। ਇੱਥੇ ਵਿਚਾਰੇ ਫਸੇ ਆ ਵੀ ਅਸੀਂ ਕਿਉਂ ਕਹਿਣਾ ਸੌਖਾ ਵੀ ਕਾਹਤੋਂ ਨਹੀਂ ਆਏ, ਅਸੀਂ ਬਾਹਰ ਗੱਲ ਕਰਦੇ ਵੀ ਇਹਦੀ, ਪਰ ਵਿਚਾਰੇ ਕਰਨ ਕੀ, ਕਹਿੰਦੇ ਝੋਨੇ ਆ ਪਲਿਓ ਆ ਆ ਨਿਸਰਿਆ ਝੋਨਾ ਤੇ ਸੂਰ ਪੈ ਰਿਹਾ।
ਕੋਈ ਗੱਲ ਨਹੀਂ।
ਉਹ ਕਹਿੰਦੇ ਚਲੋ ਅਸੀਂ ਕਿਹਾ ਵੀ ਚਲੋ ਪੰਦਰਾਂ ਦਿਨ ਹੋ ਗਏ ਆ ਵੀ ਨੇ, ਚਲੋ ਅੱਜ ਹਟ ਜਾਣਗੇ ਹਨਾ, ਵੀ ਚਲੋ ਸੂਰਾਂ ਤੋਂ ਤਾਂ ਬਚਾਈਏ, ਵੀ ਚਲੋ ਕੁਦਰਤ ਨੇ ਜਿਹੜੀ ਮਾਰ ਮਾਰਨੀ ਸੂਰਾਂ ਤੋਂ ਤਾਂ ਬਚਾਈਏ।
ਆ ਮੋਟਰ ਇਹ
ਹਰੇਕ ਪਾਸਿਓਂ ਕਿਸਾਨ ਮਰਿਆ ਪਿਆ, ਕਿੱਧਰ ਨੂੰ ਜਾਵੇ ਕਿਸਾਨ? ਕੁਦਰਤ ਦੀ ਮਾਰ, ਉਧਰੋਂ ਇਹਨਾਂ ਜਾਨਵਰਾਂ ਦੀ ਮਾਰ ਤੇ ਉਧਰੋਂ ਸਾਡੀਆਂ ਸਰਕਾਰਾਂ ਦੀ ਮਾਰ।
ਭਾਜੀ ਬਰਬਾਦ ਹੀ ਹੋ ਗਿਆ ਝੋਨਾ ਸਾਰਾ ਹੀ।
ਆਹ ਹਾਲਾਤ।